ਵੀਰੇ ਨੂੰ ਕਨੇਡਾ ਤੋਂ ਸਾਡੇ ਕੋਲੇ ਲੈ ਕੇ ਆਏ ਵੀਰ। ਉੱਥੇ ਕਨੇਡਾ ਵੀ ਬਹੁਤ ਮਾੜੀ ਹਾਲਤ, ਸ਼ੈਲਟਰ ਦੇ ਵਿੱਚ ਹੀ ਰਹਿੰਦਾ ਸੀ ਇਕੱਲਾ। ਤੇ ਵੀਰੇ ਨੂੰ ਕੱਲ੍ਹ ਪੈਰਾਲਾਈਜ਼ ਹੋ ਗਿਆ, ਅਧਰੰਗ ਦਾ ਅਟੈਕ ਆ ਗਿਆ। ਆ ਬਾਂਹ ਤੇ ਆ ਸਾਈਡ ਜਿਹੜੀ ਇਹ ਕੰਮ ਛੱਡ ਗਈ ਹੈ। ਹਾਂਜੀ ਵੀਰੇ।
ਗੱਲ ਕੀਤੀ ਸੀਗੀ ਤੇ ਫਿਜ਼ੀਓਥੈਰੇਪੀ ਕਰਵਾ ਰਹੇ ਹਾਂ।
ਵੀਰੇ, ਓ ਵੀਰੇ, ਤੇਰਾ ਨਾਂ ਗੁਰਪ੍ਰੀਤ ਆ? ਗੁਰਪ੍ਰੀਤ, ਕਿਵੇਂ ਆ? ਹੱਥ ਚੱਕ, ਹੱਥ ਚੱਕ ਆ, ਐ ਕਰ ਹੱਥ। ਗੁਰਪ੍ਰੀਤ, ਹੱਥ ਚੱਕ ਆ, ਆਹ ਵਾਲਾ ਹੱਥ ਚੱਕ ਆ, ਹੱਥ ਚੱਕ ਤਾਂ, ਚੱਕ ਤਾਂ ਹੱਥ, ਏਦਾਂ ਬਾਂਹ ਚੱਕ ਤਾਂ, ਆਹ ਵਾਲੀ ਵੀ, ਆਹ ਵੀ, ਆਹ ਵਾਲੀ ਵੀਰੇ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਇੱਧਰਲੀ, ਆਹ ਵਾਲੀ ਬਾਂਹ ਚੱਕ ਤਾਂ, ਆਹ ਵਾਲੀ ਬਾਂਹ ਚੱਕਣੀ ਗੁਰਪ੍ਰੀਤ, ਆਹ ਵਾਲੀ, ਆਹ ਵਾਲੀ ਬਾਂਹ ਚੱਕ ਵੀਰੇ, ਆਹ ਵਾਲੀ, ਇੱਧਰਲੀ। ਗੁਰਪ੍ਰੀਤ, ਆਹ ਬਾਂਹ ਚੱਕ, ਆਹ ਵਾਲੀ, ਆਹ ਲੱਤ ਖੜੀ ਕਰ, ਆਹ ਲੱਤ ਇਕੱਠੀ ਕਰ, ਲੱਤ ਇਕੱਠੀ ਕਰ, ਆਹ ਐ ਇਕੱਠੀ ਕਰ ਲੈ ਲੱਤ, ਇਕੱਠੀ ਕਰ ਲੱਤ ਆ ਗੁਰਪ੍ਰੀਤ, ਗੁਰਪ੍ਰੀਤ, ਆਹ ਲੱਤ ਇਕੱਠੀ ਕਰ, ਆਹ ਕਰ ਇਕੱਠੀ, ਚੱਲ ਹੁਣ ਆਹ ਕਰ, ਆਹ ਵਾਲੀ ਲੱਤ ਇਕੱਠੀ ਕਰ, ਆਹ ਵਾਲੀ ਲੱਤ ਇਕੱਠੀ ਕਰ, ਆਹ ਵਾਲੀ, ਆਹ ਲੱਤ ਇਕੱਠੀ ਕਰੋ, ਕਰੋ ਇਕੱਠੀ। ਗੁਰਪ੍ਰੀਤ, ਕੀ ਹੋਇਆ, ਰੋਣਾ ਕਾਹਤੋਂ ਵੀਰੇ? ਘਬਰਾਉਣਾ ਨੀ ਗਾ, ਵਾਹਿਗੁਰੂ ਮਿਹਰ ਕਰਨਗੇ। ਦੇਖ, ਅਸੀਂ ਤੇਰੇ ਨਾਲ ਆ ਸਾਰੇ ਜਾਣੇ, ਫਿਕਰ ਨਾ ਕਰ। ਭੈਣ ਨਾਲ ਗੱਲ ਹੋਈ ਸੀ ਕੱਲ੍ਹ?
ਹਾਂਜੀ, ਕਰਾਈ ਸੀ।
ਕੀ ਕਹਿੰਦੀ ਭੈਣ? ਰੋਣਾ ਨੀ ਗਾ, ਬੋਲ ਕੇ ਦੱਸ, ਬੋਲ ਕੇ ਦੱਸ। ਆਪਾਂ ਚੱਲਾਂਗੇ ਇਕੱਠੇ, ਮੈਂ ਤੈਨੂੰ ਕਹੀ ਨਾ ਕਨੇਡਾ ਜਾਵਾਂਗੇ, ਮੈਂ ਤੈਨੂੰ ਲੈ ਕੇ ਜਾਊਂ ਕਨੇਡਾ ਨਾਲ, ਪਰ ਆਹ ਕੰਮ ਨਹੀਂ ਕਰਨਾ, ਰੋਣਾ ਨੀ ਗਾ।
ਤੁਸੀਂ ਹਿੰਮਤ ਹਾਰ ਜਾਓਗੇ, ਫਿਰ ਕਿੱਦਾਂ ਚੱਲੂਗਾ?
ਫਿਰ ਜਿਹੜੀ ਇਹ ਪ੍ਰੋਬਲਮ ਆਈ ਆ, ਇਹ ਠੀਕ ਹੋ ਜੂਗੀ, ਇਹ ਠੀਕ ਹੋ ਜੂਗੀ ਪ੍ਰੋਬਲਮ। ਪਰ ਜੇ ਤੂੰ ਐ ਰੋ ਕੇ ਹਿੰਮਤ ਹਾਰ ਕੇ ਕਰੇਂਗਾ, ਫਿਰ ਕੁਝ ਨਹੀਂ ਹੋਣਾ। ਥੋੜੀ ਹਿੰਮਤ ਰੱਖ। ਤੇਰੇ ਨਾਲ ਆਏ ਨਾਲ ਵਾਅਦਾ ਕੀਤਾ ਸੀ ਨਾ ਮੈਂ, ਤੇਰੇ ਕੋਲੇ ਅਜੇ ਤੇਰੇ ਪਾਸਪੋਰਟ ਤੇ ਕੋਈ ਸਟੈਂਪ ਨਹੀਂ ਲੱਗੀ, ਤੂੰ ਕਨੇਡਾ ਜਾ ਸਕਦਾ। ਮੈਂ ਲੈ ਕੇ ਜਾਊਂ ਤੈਨੂੰ ਕਨੇਡਾ ਨਾਲ ਆਪਦੇ, ਆਪਾਂ ਇਕੱਠੇ ਚੱਲਾਂਗੇ, ਆਪਾਂ ਡਾਊਨਟਾਊਨ ਗੇੜਾ ਕੱਢ ਕੇ ਆਵਾਂਗੇ ਉੱਥੇ, ਠੀਕ ਆ? ਕਨੇਡਾ ਪਲੇਸ ਤੇ ਜਾ ਕੇ ਆਵਾਂਗੇ ਆਪਾਂ। ਕਿਹੜੀ ਆ ਉਹ? ਕਨੇਡਾ ਪਲੇਸ ਹੀ ਆ? ਕਿੱਥੇ ਆ ਇਹ? ਇਹ ਕਨੇਡਾ ਪਲੇਸ ਕਿੱਥੇ ਆ? ਰੋਣਾ ਨਹੀਂ ਹੈਗਾ ਗੁਰਪ੍ਰੀਤ, ਹੌਸਲਾ ਰੱਖਣਾ। ਇਹ ਬਾਂਹ ਤੇ ਹੱਥ ਤੇਰਾ ਚੱਲਣ ਲੱਗ ਜਾਣੀ ਹੈ ਲੱਤ, ਚੱਲਣ ਲੱਗ ਜਾਣੇ ਆ। ਠੀਕ ਆ। ਅਧਰੰਗ ਦਾ ਅਟੈਕ ਆਇਆ, ਅਧਰੰਗ ਦਾ ਅਟੈਕ ਹੋਰ ਵੀ ਬਹੁਤ ਵਾਰੀ ਬੰਦਿਆਂ ਨੂੰ ਆ ਜਾਂਦਾ, ਪਰ ਇਹ ਠੀਕ ਹੋ ਜਾਂਦਾ, ਤੂੰ ਤੁਰਨ ਫਿਰਨ ਲੱਗ ਜਾਣਾ।
ਪਹਿਲੇ ਹਫ਼ਤੇ ਥੋੜ੍ਹਾ ਹੁੰਦਾ ਉਸ ਤੋਂ ਬਾਅਦ।
ਪਹਿਲਾ ਹਫਤਾ ਹੁੰਦਾ ਨਾ ਜਿਹੜਾ ਥੋੜਾ ਜਿਹਾ, ਹੁਣ ਜੇ ਤੂੰ ਐ ਹੌਸਲਾ ਹਾਰੇਗਾ ਨਾ, ਐ ਰੋਵੇਂਗਾ, ਫਿਰ ਨਾੜਾਂ ਨੇ ਕੰਮ ਨਹੀਂ ਕਰਨਾ। ਦਿਮਾਗ ਨੂੰ ਸਟਰੋਂਗ ਕਰ, ਮਨ ਨੂੰ ਕਹਿ ਕੋਈ ਗੱਲ ਨਹੀਂ, ਮੈਂ ਠੀਕ ਆ, ਠੀਕ ਆ, ਤਕੜਾ ਹੋ ਜਾ, ਤਕੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੀਰਾ ਗੁਰਪ੍ਰੀਤ ਆ ਜੀ, ਵੀਰੇ ਨੂੰ ਕਨੇਡਾ ਤੋਂ ਸਾਡੇ ਕੋਲੇ ਲੈ ਕੇ ਆਏ ਵੀਰ। ਉੱਥੇ ਕਨੇਡਾ ਵੀ ਬਹੁਤ ਮਾੜੀ ਹਾਲਤ, ਸ਼ੈਲਟਰ ਤੇ ਦੇ ਵਿੱਚ ਹੀ ਰਹਿੰਦਾ ਸੀ ਇਕੱਲਾ। ਤੇ ਬਸ ਕਈ ਵਾਰੀ ਕੁਛ ਕਰਮਾਂ ਦਾ ਕਹਿ ਦਈਏ ਦੁੱਖ ਸੁੱਖ ਆ ਜਿਹੜਾ। ਤੇ ਵੀਰੇ ਨੂੰ ਕੱਲ ਪੈਰਾਲਾਈਜ਼ ਹੋ ਗਿਆ, ਅਧਰੰਗ ਦਾ ਅਟੈਕ ਆ ਗਿਆ, ਆ ਬਾਂਹ ਤੇ ਆਹ ਸਾਈਡ ਜਿਹੜੀ ਇਹ ਕੰਮ ਛੱਡ ਗਈ ਹੈ ਜੀ। ਤੇ ਗੁਰਪ੍ਰੀਤ ਵੀਰਾ ਤੰਦਰੁਸਤ ਹੋ ਜਾਵੇ, ਤਕੜਾ ਹੋ ਜਾਵੇ, ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ। ਕੱਲ ਇਹਦੀ ਸਿਸਟਰ ਨਾਲ ਵੀ ਗੱਲ ਕਰਾਈ ਸੀ, ਉਹ ਕਨੇਡਾ ਹੀ ਰਹਿੰਦੀ ਆ, ਉਹਨੇ ਸੱਦਿਆ ਸੀ ਇਹਨੂੰ, ਪਰ ਉਹ ਵੀ ਮਦਦ ਨਹੀਂ ਕਰ ਸਕੀ, ਉਹਨੂੰ ਵੀ ਨਹੀਂ ਮਤਲਬ ਪਤਾ ਨਹੀਂ, ਚਲੋ ਇਹ ਉਹਨਾਂ ਦਾ ਫੈਮਿਲੀ ਮੈਟਰ ਆ। ਇਹਦਾ ਭਰਾ ਵੀ ਹੈ ਇੱਕ ਇੱਥੇ, ਉਹਦੇ ਨਾਲ ਵੀ ਕੋਈ ਸੰਬੰਧ ਨਹੀਂ, ਕੋਈ ਲਿੰਕ ਨਹੀਂ ਹੈਗਾ। ਚਲੋ ਗੁਰੂ ਕਿਰਪਾ ਕਰਨ, ਜੇ ਕੋਈ ਇਹਦਾ ਪਰਿਵਾਰ ਦਾ ਮੈਂਬਰ ਸਾਡੀ ਇਸ ਵੀਡੀਓ ਨੂੰ ਦੇਖਦਾ ਵਾ ਤਾਂ ਸਾਨੂੰ ਜ਼ਰੂਰ ਆ ਕੇ ਮਿਲੋ ਜੀ। ਗੁਰਪ੍ਰੀਤ ਨੂੰ ਤੁਹਾਡੇ ਸਾਥ ਦੀ, ਤੁਹਾਡੇ ਹੌਸਲੇ ਦੀ, ਤੁਹਾਡੀ ਸਪੋਰਟ ਦੀ ਲੋੜ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਵਿਦੇਸ਼ ਜਾਣ ਦੇ ਚਾਹਵਾਨ ਨੌਜਵਾਨਾਂ ਤੋਂ, ਲੋਕਾਂ ਤੋਂ ਤੁਸੀਂ ਅਕਸਰ ਸੁਣਦੇ ਹੋਵੋਗੇ ਕਿ ਵਿਦੇਸ਼ਾਂ ਦੇ ਵਿੱਚ ਉਹ ਆਪਣੇ ਚੰਗੇ ਭਵਿੱਖ ਦੇ ਲਈ, ਚੰਗੇ ਫਿਊਚਰ ਦੇ ਲਈ ਜਾਂਦੇ ਨੇ। ਪਰ ਵਿਦੇਸ਼ਾਂ ਦੀ ਧਰਤੀ ਤੇ ਫਿਊਚਰ ਕਿੰਨਾ ਕੁ ਚੰਗਾ ਹੈ, ਇਸ ਦੀਆਂ ਹਰ ਰੋਜ਼ ਤੁਹਾਡੇ ਸਾਹਮਣੇ ਅਨੇਕਾਂ ਵੀਡੀਓਜ਼ ਜਾਂ ਫਿਰ ਆਪਣੇ ਨਜ਼ਦੀਕੀਆਂ ਤੋਂ, ਸਕੇ ਸੰਬੰਧੀਆਂ ਤੋਂ ਖਬਰਾਂ ਪਹੁੰਚਦੀਆਂ ਹੀ ਹੋਣਗੀਆਂ। ਪਰ ਹੁਣ ਇਹ ਹਾਲਾਤ ਕਿੰਨੇ ਬਦ ਤੋਂ ਬਦਤਰ ਹੋ ਚੁੱਕੇ ਨੇ, ਇਸ ਦੀ ਜਿੰਦੀ ਜਾਗਦੀ ਮਿਸਾਲ ਉਸ ਸਮੇਂ ਸਾਹਮਣੇ ਆਈ ਜਦੋਂ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ, ਜੋ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਤੋਂ ਮੁੱਖ ਸੇਵਾਦਾਰ ਹਨ, ਉਹ ਜਦੋਂ ਆਪਣੀ ਟੀਮ ਦੇ ਨਾਲ ਕਨੇਡਾ ਦੇ ਟੂਰ 'ਤੇ ਗਏ ਤਾਂ ਉੱਥੇ ਉਹਨਾਂ ਦੇ ਨਾਲ ਇੱਕ ਅਜਿਹੇ ਵੀਰ ਨੂੰ ਭੇਜਿਆ ਗਿਆ ਜਿਹੜਾ ਕਿ ਕਨੇਡਾ ਦੀ ਧਰਤੀ 'ਤੇ ਵੀ ਰੁਲ ਰਿਹਾ ਸੀ। ਉਹ ਕਨੇਡਾ ਜਿੱਥੇ ਜਾਣ ਦੇ ਲਈ punjabi ਪੁੱਠੇ ਸਿੱਧੇ ਰਸਤੇ ਵਰਤਦੇ ਨੇ, ਪੁੱਠੀਆਂ ਸਿੱਧੀਆਂ ਸਕੀਮਾਂ ਵਰਤਦੇ ਨੇ, ਇੱਥੋਂ ਤੱਕ ਕਿ ਕੁਝ ਲੋਕ ਤਾਂ ਰਿਸ਼ਤਿਆਂ ਤੱਕ ਦਾ ਘਾਣ ਕਰਕੇ ਵਿਦੇਸ਼ ਜਾਣ ਦੀ ਦੌੜ ਦੇ ਵਿੱਚ ਸ਼ਾਮਲ ਹੁੰਦੇ ਨੇ। ਪਰ ਉੱਥੇ ਹੀ ਇਹ ਬਜ਼ੁਰਗ ਕਿਸ ਤਰ੍ਹਾਂ ਦੀ ਜ਼ਿੰਦਗੀ ਕੱਟ ਰਿਹਾ ਸੀ ਕਨੇਡਾ ਦੀ ਧਰਤੀ 'ਤੇ, ਤੁਸੀਂ ਵੀਡੀਓ ਦੇਖ ਹੀ ਲਈ ਹੈ। ਸੋ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ, ਜ਼ਰੂਰ ਕਮੈਂਟ ਦੇ ਵਿੱਚ ਆਪਣੀ ਰਾਏ ਸਾਂਝੀ ਕਰਿਓ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।